ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਜੀ ਕੱਲ੍ਹ ਇੱਕ ਪ੍ਰੈਸ ਕਾਨਫਰੰਸ ਕਰਕੇ ਇਹ ਕਹਿੰਦੇ ਆ ਕਿ ਕੀ ਸਰਕਾਰ ਖੁਦ ਨੂੰ ਸ੍ਰੀ ਅਕਾਲ ਤਖਤ ਸਾਹਿਬ ਤੋਂ ਵੀ ਉੱਪਰ ਸਮਝਣ ਲੱਗ ਗਈ? ਧਾਮੀ ਸਾਹਿਬ, ਬਿਲਕੁਲ ਵੀ ਨਹੀਂ। ਕਦੇ ਵੀ ਸਰਕਾਰ ਨੇ ਅਜਿਹਾ ਨਹੀਂ ਕਿਹਾ, ਨਾ ਉਹ ਕਹੂਗੀ, ਨਾ ਕਦੇ ਉਹ ਸੋਚਦੀ ਹੈ ਕਿ ਉਹ ਸ੍ਰੀ ਅਕਾਲ ਤਖਤ ਸਾਹਿਬ ਤੋਂ ਉੱਪਰ ਹੈ। ਪਰ ਜਿਸ ਤਰੀਕੇ ਦੇ ਨਾਲ ਤੁਸੀਂ ਤਿੰਨ ਸੌ ਅਠਾਈ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਸਰੂਪ ਵਾਲੇ ਮਾਮਲੇ ਦੇ ਉੱਤੇ ਰੌਲਾ ਮਚਾਉਣਾ ਸ਼ੁਰੂ ਕੀਤਾ, ਤੁਸੀਂ ਕੀ ਸ੍ਰੀ ਗੁਰੂ ਗ੍ਰੰਥ ਸਾਹਿਬ ਤੋਂ ਖੁਦ ਨੂੰ ਉੱਪਰ ਸਮਝਣ ਲੱਗ ਗਏ ਹੋ, ਜਿਹਦੇ ਕਰਕੇ ਤਿੰਨ ਸੌ ਅਠਾਈ ਸਰੂਪ ਵਾਲੇ ਮਾਮਲੇ ਨੂੰ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਤੁਸੀਂ ਦਬਾ ਦੇਣਾ ਚਾਹੁੰਦੇ ਹੋ? ਬੜੀ ਹੈਰਾਨਗੀ ਵਾਲੀ ਗੱਲ ਹੈ। ਕੱਲ੍ਹ ਵਾਲੀ ਪ੍ਰੈਸ ਕਾਨਫਰੰਸ ਦੇ ਵਿੱਚ ਤੁਸੀਂ ਇੱਕ ਬਹੁਤ ਗੰਭੀਰ ਜਿਹੜਾ ਇਸ਼ਾਰਾ ਹੀ ਨਹੀਂ ਕੀਤਾ, ਬਲਕਿ ਉਹਨੂੰ ਐਡਮਿਟ ਕਰ ਗਏ ਹੋ। ਤੁਸੀਂ ਕਹਿ ਰਹੇ ਹੋ ਪ੍ਰੈਸ ਕਾਨਫਰੰਸ ਦੇ ਵਿੱਚ ਕਿ ਅਜਿਹੇ ਦਸ ਵੀਹ ਘਪਲੇ ਤਾਂ ਰੋਜ਼ਾਨਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਚ ਹੁੰਦੇ ਨੇ। ਧਾਮੀ ਸਾਹਿਬ, ਇਹ ਕਿਹੋ ਜਿਹੇ ਘਪਲੇ ਨੇ ਜਿਹੜੇ ਦਸ ਤੋਂ ਵੀਹ ਹਰ ਰੋਜ਼ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਚ ਤੁਹਾਡੀ ਸ਼ਬਦਾਵਲੀ ਦੇ ਅਨੁਸਾਰ ਹੁੰਦੇ ਨੇ? ਕੀ ਇਹ ਪੈਸੇ ਦੇ ਮਾਮਲੇ ਨੇ? ਇਹ ਕੋਈ ਹੇਰਾਫੇਰੀ ਦਾ ਮਾਮਲਾ ਹੈ? ਇਹ ਰਸੀਦਾਂ ਦਾ ਮਾਮਲਾ ਹੈ? ਛਪਾਈ ਦਾ ਮਾਮਲਾ ਹੈ? ਸੰਗਤ ਦੇ ਸਾਹਮਣੇ ਕਲੀਅਰ ਕਰੋ। ਹੁਣ ਜਦੋਂ ਤੁਸੀਂ ਖੁਦ ਹੀ ਮੰਨ ਗਏ ਹੋ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਚ ਰੋਜ਼ਾਨਾ ਦਸ ਤੋਂ ਵੀਹ ਘਪਲੇ ਹੋ ਰਹੇ ਨੇ, ਤਾਂ ਸੰਗਤ ਦੇ ਸਾਹਮਣੇ ਦੱਸੋ ਕਿ ਇਹ ਕਿਹੋ ਜਿਹੇ ਘਪਲੇ ਨੇ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪ੍ਰਧਾਨ ਜਦੋਂ ਖੁਦ ਮੰਨੇ ਕਿ ਰੋਜ਼ ਦੇ ਦਸ ਤੋਂ ਵੀਹ ਘਪਲੇ ਹੋ ਰਹੇ ਨੇ, ਇਹ ਤਾਂ ਬਹੁਤ ਜ਼ਿਆਦਾ ਗੰਭੀਰਤਾ ਦੇ ਨਾਲ ਸੋਚਣ ਦਾ ਮੁੱਦਾ ਹੈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਜੀ ਕੱਲ੍ਹ ਇੱਕ ਪ੍ਰੈਸ ਕਾਨਫਰੰਸ ਕਰਕੇ ਇਹ ਕਹਿੰਦੇ ਆ ਕਿ ਕੀ ਸਰਕਾਰ ਖੁਦ ਨੂੰ ਸ੍ਰੀ ਅਕਾਲ ਤਖਤ ਸਾਹਿਬ ਤੋਂ ਵੀ ਉੱਪਰ ਸਮਝਣ ਲੱਗ ਗਈ? ਧਾਮੀ ਸਾਹਿਬ, ਬਿਲਕੁਲ ਵੀ ਨਹੀਂ। ਕਦੇ ਵੀ ਸਰਕਾਰ ਨੇ ਅਜਿਹਾ ਨਹੀਂ ਕਿਹਾ, ਨਾ ਉਹ ਕਹੂਗੀ, ਨਾ ਕਦੇ ਉਹ ਸੋਚਦੀ ਹੈ ਕਿ ਉਹ ਸ੍ਰੀ ਅਕਾਲ ਤਖਤ ਸਾਹਿਬ ਤੋਂ ਉੱਪਰ ਹੈ। ਪਰ ਜਿਸ ਤਰੀਕੇ ਦੇ ਨਾਲ ਤੁਸੀਂ ਤਿੰਨ ਸੌ ਅਠਾਈ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਸਰੂਪ ਵਾਲੇ ਮਾਮਲੇ ਦੇ ਉੱਤੇ ਰੌਲਾ ਮਚਾਉਣਾ ਸ਼ੁਰੂ ਕੀਤਾ, ਤੁਸੀਂ ਕੀ ਸ੍ਰੀ ਗੁਰੂ ਗ੍ਰੰਥ ਸਾਹਿਬ ਤੋਂ ਖੁਦ ਨੂੰ ਉੱਪਰ ਸਮਝਣ ਲੱਗ ਗਏ ਹੋ, ਜਿਹਦੇ ਕਰਕੇ ਤਿੰਨ ਸੌ ਅਠਾਈ ਸਰੂਪ ਵਾਲੇ ਮਾਮਲੇ ਨੂੰ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਤੁਸੀਂ ਦਬਾ ਦੇਣਾ ਚਾਹੁੰਦੇ ਹੋ? ਬੜੀ ਹੈਰਾਨਗੀ ਵਾਲੀ ਗੱਲ ਹੈ। ਕੱਲ੍ਹ ਵਾਲੀ ਪ੍ਰੈਸ ਕਾਨਫਰੰਸ ਦੇ ਵਿੱਚ ਤੁਸੀਂ ਇੱਕ ਬਹੁਤ ਗੰਭੀਰ ਜਿਹੜਾ ਇਸ਼ਾਰਾ ਹੀ ਨਹੀਂ ਕੀਤਾ, ਬਲਕਿ ਉਹਨੂੰ ਐਡਮਿਟ ਕਰ ਗਏ ਹੋ। ਤੁਸੀਂ ਕਹਿ ਰਹੇ ਹੋ ਪ੍ਰੈਸ ਕਾਨਫਰੰਸ ਦੇ ਵਿੱਚ ਕਿ ਅਜਿਹੇ ਦਸ ਵੀਹ ਘਪਲੇ ਤਾਂ ਰੋਜ਼ਾਨਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਚ ਹੁੰਦੇ ਨੇ। ਧਾਮੀ ਸਾਹਿਬ, ਇਹ ਕਿਹੋ ਜਿਹੇ ਘਪਲੇ ਨੇ ਜਿਹੜੇ ਦਸ ਤੋਂ ਵੀਹ ਹਰ ਰੋਜ਼ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਚ ਤੁਹਾਡੀ ਸ਼ਬਦਾਵਲੀ ਦੇ ਅਨੁਸਾਰ ਹੁੰਦੇ ਨੇ?
ਕੀ ਇਹ ਪੈਸੇ ਦੇ ਮਾਮਲੇ ਨੇ? ਇਹ ਕੋਈ ਹੇਰਾਫੇਰੀ ਦਾ ਮਾਮਲਾ ਹੈ? ਇਹ ਰਸੀਦਾਂ ਦਾ ਮਾਮਲਾ ਹੈ? ਛਪਾਈ ਦਾ ਮਾਮਲਾ ਹੈ? ਸੰਗਤ ਦੇ ਸਾਹਮਣੇ ਕਲੀਅਰ ਕਰੋ। ਹੁਣ ਜਦੋਂ ਤੁਸੀਂ ਖੁਦ ਹੀ ਮੰਨ ਗਏ ਹੋ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਚ ਰੋਜ਼ਾਨਾ ਦਸ ਤੋਂ ਵੀਹ ਘਪਲੇ ਹੋ ਰਹੇ ਨੇ, ਤਾਂ ਸੰਗਤ ਦੇ ਸਾਹਮਣੇ ਦੱਸੋ ਕਿ ਇਹ ਕਿਹੋ ਜਿਹੇ ਘਪਲੇ ਨੇ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪ੍ਰਧਾਨ ਜਦੋਂ ਖੁਦ ਮੰਨੇ ਕਿ ਰੋਜ਼ ਦੇ ਦਸ ਤੋਂ ਵੀਹ ਘਪਲੇ ਹੋ ਰਹੇ ਨੇ, ਇਹ ਤਾਂ ਬਹੁਤ ਜ਼ਿਆਦਾ ਗੰਭੀਰਤਾ ਦੇ ਨਾਲ ਸੋਚਣ ਦਾ ਮੁੱਦਾ ਹੈ।